ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ, ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ ਪੰਜਾਬ ਜਾਣਦਾ ਕਿ ਦਰਿਆਵਾਂ ਦੇ ਆਲੇ ਦੁਆਲੇ, ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ।
ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਅਤੇ ਇਸ ਵੇਲਾ ਛੱਬੀ ਅਗਸਤ ਦੀ ਰਾਤ ਨੂੰ ਕੀ ਗੱਲ, ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਅਸੀਂ ਸਰ
ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਜੀ, ਪਲੀਜ਼ ਜੀ।
ਸਰ ਜੀ, ਸੀਰੀਅਸ ਹੋ ਜਾਓ। ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ। ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸੁਣੋ ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ।
ਠੀਕ ਹੈ ਜੀ।
ਖੜਾ ਨਹੀਂ ਕਰਨੀ ਕੀਤੀ।
ਆਪ ਆਪਣਾ ਚੀਮਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ।
ਸੋ ਮੈਂ।
ਇੱਕ ਬੈਠੋ ਜੀ।
ਮੈਂ ਦੇਖ ਰਿਹਾ ਸੀਗਾ ਜੀ ਕਿ ਕਾਂਗਰਸ ਪਾਰਟੀ ਦਾ ਜਿਹੜਾ ਇਸ ਹੜ੍ਹਾਂ ਦੇ ਦੌਰਾਨ ਵੀ ਰਾਜਨੀਤੀ ਕਰਨ ਦਾ ਤਜਰਬਾ ਗਾ ਲਗਾਤਾਰ ਪੰਜਾਬ ਜਾਰੀ ਆ। ਜੇ ਮੈਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਉੱਥੇ ਨੌ ਜਿਹੜੇ ਵਿਅਕਤੀ ਨੇ ਉਹ ਮਾਰੇ ਗਏ। ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਸਰ, ਪੰਜਾਬ ਜਾਣਦਾਗਾ ਝੂਠ ਬੋਲਣ ਦਾ ਆਦੀ ਆ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਮਿਸਟਰ ਮਿਸਟਰ ਆਪੋਜੀਸ਼ਨ, ਇਹ ਝੂਠ ਬੋਲਣ ਦਾ ਆਦੀ ਆ। ਇਹ ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ। ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ। ਇਹ ਪੰਜਾਬ ਦੇਖਦੇ ਨੇ।
ਠੀਕ ਹੈ, ਆਪਾਂ ਬਹਿਸ
ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ, ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ। ਰਾਣਾ ਰਣਜੀਤ ਜੀ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ।
ਆਪਾਂ ਬਹਿਸ ਨੂੰ ਅੱਗੇ ਤੋਰੀਏ।
ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ ਪੰਜਾਬ ਜਾਣਦਾ ਕਿ ਦਰਿਆਵਾਂ ਦੇ ਆਲੇ ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ। ਇਹ ਪੂਰਾ ਪੰਜਾਬ ਜਾਣਦਾਗਾ। ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ।
ਬੈਠੋ, ਬੈਠੋ।
ਤੁਸੀਂ ਭੋਲੇ ਭਾਲੇ ਕਿਸਾਨਾਂ ਨੂੰ ਭੋਲੇ ਭਾਲੇ ਕਿਸਾਨਾਂ ਨੂੰ ਲੁੱਟਦੇ ਹੋ ਤੁਸੀਂ ਲੋਕ। ਤੁਸੀਂ ਲੋਕ ਮਾਈਨਿੰਗ ਕਰਨ ਦੇ ਮਾਹਰ ਹੋ, ਇਹ ਸਾਰਾ ਪੰਜਾਬ ਜਾਣਦਾ। ਕੋਈ ਗੱਲ ਨਹੀਂ, ਜਦੋਂ ਪਰਚਾ ਹੁੰਦਾਗਾ, ਜਦੋਂ ਪਰਚਾ ਹੁੰਦਾ ਫਿਰ ਡਰ ਕੇ ਤੋਂ ਜਾਂਦੇ ਹੋ?
ਚੀਮਾ ਸਾਹਿਬ ਬੈਠੋ, ਆਪਾਂ ਅੱਗੇ ਬੈਠੋ,
ਫਿਰ ਫਿਰ ਡਰਦੇ ਕਾਹਤੋਂ? ਫਿਰ ਜਦੋਂ ਪਰਚਾ ਹੁੰਦਾਗਾ।
ਬੈਠੋ, ਬੈਠੋ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਧਾਲੀਵਾਲ ਸਾਹਿਬ ਬੋਲ ਰਹੇ ਆ ਜੀ। ਧਾਲੀਵਾਲ ਸਾਹਿਬ ਬੈਠੋ, ਹੁਣ ਦੁਬਾਰਾ ਕਰ ਲਓ। ਲੈ, ਉਹ ਕੁਲ- ਧਾਲੀਵਾਲ ਸਾਹਿਬ ਨੂੰ ਗੱਲ ਕਰਨ ਦਿਓ। ਬੈਠੋ ਕਟਾਰੂ ਚੱਕ ਜੀ, ਕਟਾਰੂ ਚੱਕ ਜੀ ਬੈਠੋ, ਤੁਸੀਂ ਬੈਠੋ ਜੀ,
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ, ਤੁਸੀਂ ਰੱਖ ਲਿਓ ਗੱਲ, ਬੈਠੋ, ਬੈਠੋ, ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ, ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ। ਉਹ ਸਾਹਿਬ ਬਹਿ ਜਾਓ ਇੱਕ ਮਿੰਟ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ, ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ, ਉਹ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ।
ਬਹਿ ਜਾਓ,
ਲੇਕਿਨ ਆਪਾਂ ਇੱਥੇ ਰਾਜਨੀਤੀ ਜੇ ਕਰਾਂਗੇ ਤਾਂ ਤਿੰਨ ਕਰੋੜ, ਬਾਜਵਾ ਸਾਹਿਬ, ਤਿੰਨ ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ।
ਬਹਿ ਜਾਓ।
ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ। ਆਪਣਾ ਧਾਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਰੱਖੋ। ਕਟਾਰੂ ਚੱਕ ਜੀ ਬੈਠੋ, ਤੁਸੀਂ
ਮਾਨਯੋਗ ਸਪੀਕਰ ਸਾਹਿਬ,
ਬੈਠੋ ਜੀ, ਬੈਠੋ। ਬਾਜਵਾ ਸਾਹਿਬ ਬੈਠੋ, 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 ਬੈਠੋ ਜੀ, ਬੈਠੋ ਜੀ, ਬੈਠੋ ਜੀ।
ਮੈਂ ਤੁਹਾਡੇ ਨਹੀਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਤੋੜ ਅੰਦਰੋਂ ਤੱਕ ਸਮਰਪਿਤ ਤੇ ਰੰਗਲੇ ਪੰਜਾਬ ਦੇ ਸਿਰਜਣਹਾਰ ਮਾਨਯੋਗ ਮੁੱਖ ਮੰਤਰੀ।
ਚੀਮਾ ਜੀ ਆਪਾਂ ਚਲੋ ਤੁਸੀਂ ਬੈਠੋ ਜੀ, ਮੈਂ ਉਹ ਮੈਂ ਕਰਨਾ, ਮੈਂ ਦੇਖਣਾ। ਬੈਠੋ ਜੀ ਚੀਮਾ ਸਾਹਿਬ, ਬੈਠੋ ਚੀਮਾ ਸਾਹਿਬ। ਨਹੀਂ, ਤੁਸੀਂ ਦੇਖੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕੀਤਾ ਜਾਵੇ ਬਿਲਕੁਲ। ਚੇਅਰ, ਚੀਮਾ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ minute.
ਉਹ ਦੇਖ,
Let him complete his, let him complete his.
ਉਹ ਖਲੋ ਜਾ, ਇਹਨੂੰ ਮੈਂ ਠੰਡਾ ਕਰਨ ਲੱਗਾ ਯਾਰ, ਤੂੰ ਠੰਡਾ ਨਹੀਂ ਕਰ ਰਿਹਾ ਤੈਨੂੰ।
ਤੁਸੀਂ ਧਾਲੀਵਾਲ ਸਾਹਿਬ ਨੂੰ,
ਇਹਨੂੰ ਮੈਂ ਠੰਡਾ ਕਰ ਲਗਾ, ਮੈਂ ਇੱਕ ਮਿੰਟ ਗੱਲ ਹੀ ਨਹੀਂ ਸੁਣਦੇ ਯਾਰ।
ਧਾਲੀਵਾਲ ਸਾਹਿਬ ਜੀ ਰੱਖੋ, ਬੈਠੋ, ਬ- ਆਪਣਾ ਬਾਜਵਾ ਸਾਹਿਬ ਬੈਠੋ, ਆਪਣਾ ਮੰਤਰੀ ਜੀ, ਮੰਤਰੀ ਜੀ ਬੈਠੋ, ਚੀਮਾ ਜੀ ਬੈਠੋ, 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 ਬੈਠੋ। ਕੋਈ ਨਹੀਂ, ਮੈਂ ਆਪੇ ਕਰੂੰਗਾ। ਬੈਠੋ ਤੁਸੀਂ, ਬੈਠੋ ਪਲੀਜ਼, ਬੈਠੋ, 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 ਬੈਠੋ।
ਮਾਨਯੋਗ ਮੁੱਖ ਮੰਤਰੀ Punjab Sardar Bhagwant Singh Mann ji
You should, all of the members should sit.
ਜਦੋਂ ਆਪਣਾ
ਅਤੇ ਇਸ ਪਵਿੱਤਰ ਸਦਨ ਵਿੱਚ ਮੌਜੂਦ ਮੰਤਰੀ ਸਾਹਿਬਾਨ
ਬੈਠੋ ਪਲੀਜ਼, ਬੈਠੋ ਬੈਠੋ।
ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਨਹੀਂ, ਸਗੋਂ ਛੱਬੀ ਅਗਸਤ ਤੋਂ ਚੌਵੀ ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਅਤੇ ਇਸ ਵੇਲਾ ਛੱਬੀ ਅਗਸਤ ਦੀ ਰਾਤ ਨੂੰ ਕੀ ਗੱਲ, ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ।
ਚੇਅਰ ਨੂੰ ਐਡਰੈਸ ਕਰੋ,
ਮੈਂ ਆਪਣੇ ਹਲਕੇ ਦੀ ਗੱਲ ਕਰਨ ਲੱਗਾ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ। ਧਾਲੀਵਾਲ ਸਾਹਿਬ, ਕੋਈ ਜੋ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਵੈਸੇ ਪੜ੍ਹਨਾ ਨਹੀਂ ਹੁੰਦਾ।
ਆ ਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਤੇ ਇਸ ਵੇਲਾ
ਕੋਈ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਪੜ੍ਹਨਾ ਨਹੀਂ ਹੁੰਦਾ।
ਸਰ ਮੈਂ ਪੜ੍ਹ ਨਹੀਂ ਰਿਹਾ, ਮੈਂ ਬੋਲਣ ਲੱਗਾ।
ਬੋਲੋ ਬੋਲੋ ਜੀ। ਜੀ ਠੀਕ ਹੈ, ਪੁਆਇੰਟ ਆ ਗਿਆ ਤੁਹਾਡਾ।
ਮੈਂ ਸਰ ਆਪਣਾ ਲਿਖ ਕੇ ਲਾਂਗਾ।
ਕਨਵੇਡ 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 ਜੀ ਧਾਲੀਵਾਲ ਜੀ।
ਸਰ, ਮੈਂ ਆਪਣਾ ਬੋਲਣ ਲੱਗਾ ਸਰ, ਆਹ ਲਓ ਮੈਂ ਰੱਖ ਦੇਣਾ, ਮੈਂ ਇਹਦਾ ਉਹ ਨਹੀਂ ਹੈ।
ਜੀ ਜੀ ਜੀ
ਮੈਂ ਸਪੀਕਰ ਸਾਹਿਬ ਦਾ ਕਹਿਣ ਲੱਗਾ ਸੀਗਾ, ਮੈਂ ਵਿਧਾਨ ਸਭਾ ਹਲਕਾ ਅਜਨਾਲੇ ਤੋਂ ਇਸ ਸਦਨ ਦੇ ਵਿੱਚ ਨੁਮਾਇੰਦਗੀ ਕਰਦਾ।
ਬੋਲੋ ਜੀ। ਜੀ।
ਵਿਧਾਨ ਸਭਾ ਹਲਕਾ ਅਜਨਾਲਾ, ਡੇਰਾ ਬਾਬਾ ਨਾਨਕ, ਰਾਜਾ ਸਾਂਸੀ, ਅਟਾਰੀ, ਤਰਨਤਾਰਨ, ਖੇਮਕਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਰ ਉਹ ਹਲਕੇ ਨੇ ਜਿਹੜੇ ਜਦੋਂ ਭਾਰਤ ਪਾਕ ਦੀਆਂ ਜੰਗਾਂ ਲੱਗਦੀਆਂ, ਅਸੀਂ ਸਰ
ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਯੈਸ ਪਲੀਜ਼ ਜੀ।
ਸਰ ਜੀ ਸੀਰੀਅਸ ਹੋ ਜਾਓ, ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਜੀ।
ਸੁਣੋ ਸਰ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਹਲਕੇ ਕੀ ਲੋੜ, ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him let let him complete, let him complete. ਬੈਠੋ,
ਜਾ ਚੜ ਗਿਆ, ਅਸੀਂ ਚੜ੍ਹੇ ਕਿ ਨਹੀਂ ਚੜੇ? ਅਸੀਂ ਚੜ੍ਹੇ ਕਿ ਨਹੀਂ ਚੜੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਦੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ, ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ। ਅਸੀਂ ਜੰਗਾਂ ਦੀ ਮਾਰ ਵੀ ਚੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ ਉੱਨੀ ਸੌ ਅਠਾਸੀ ਦੇ ਵਿੱਚ, ਤੇਈ ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸਰ, ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ। ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋ ਕੇ, ਨਿੱਸੋ ਕੇ, ਜੱਟਾ, ਪਛੀਆ, ਸਜਾਦਾ, ਰੂੜੇਵਾਲ, ਨੰਗਲ ਸੋਲ, ਦਰਿਆ ਮੂਸਾ, ਮਲਕਪੁਰਾ, ਸਰ ਮੈਂ ਤੁਹਾਨੂੰ ਘੱਟੋ ਘੱਟ ਤੀਹ ਪਿੰਡ ਇੱਕ ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਠ ਅੱਠ ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਅੱਜ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ? ਸਦਨ 'ਚ ਵੇਖੋ ਕੀ ਹੋ ਰਿਹਾ। ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼। ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ, ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਰੇਤ ਪੈ ਗਈ ਆ, ਉੱਥੇ ਮਾਰੂਥਲ ਬਣ ਗਿਆ ਸਰ। ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ? ਕਿੱਥੇ ਗਿਆ ਕੇਂਦਰ ਸਰਕਾਰ ਸਰ?
ਅਸੀਂ ਕਹਿ ਰਹੇ ਸੀਗੇ ਸਰ, ਗੋਲੀ ਅਠਾਸੀ ਚ ਵੀ ਗਈ ਆ, ਸੱਠ ਅਠਾਸੀ ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ ਕਰੇ। ਅਸੀਂ ਬਾਰਡਰ ਤੇ ਲੜਦੇ ਆ, ਅਸੀਂ ਬਾਰਡਰ ਤੇ ਬਹਿੰਦੇ ਆ। ਚਾਰ ਮਹੀਨੇ ਪਹਿਲਾਂ ਸੰਦੂਰ ਦੀ ਜੰਗ ਦੇ ਵਿੱਚ ਸਾਡਾ ਉਜਾੜਾ ਹੋਇਆ ਸੀਗਾ, ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ ਸਰ।
ਵਾਈਂਡ ਅਪ ਕਰੋ।
ਸਾਡੇ ਟਰੈਕਟਰ ਸਾਜੀ, ਤੁਸੀਂ ਫਸਲਾਂ ਫਸਲਾਂ ਜਿਹੜੀਆਂ ਰੁੜਦੀਆਂ ਵੇਖੀਆਂ ਹੋਣਗੀਆਂ।
ਠੀਕ
ਅਜਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ, ਟਰਾਲੀਆਂ, ਕੰਬਾਈਨਾਂ, ਹੱਲਾਂ ਸਭ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਘਰ ਰੁੜ ਗਏ ਸਰ, ਗਰੀਬਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਕਮਾਦ ਰੁੜ ਗਏ।
ਠੀਕ,
ਤੇ ਲੀਡਰ ਕਿਹੜੇ ਕੰਮਾਂ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ। ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ, ਸਾਨੂੰ ਮੁਆਵਜ਼ਾ ਕਿੱਦਾਂ ਮਿਲੇ, ਕੌਣ ਦਊਗਾ ਮੁਆਵਜ਼ਾ? ਵੀਹ ਲੱਖ ਦਾ ਕਿੱਲਾ ਸੀਗਾ ਉੱਥੇ, ਵੀਹ ਲੱਖ ਦਾ ਸਰ ਕਿੱਲਾ ਸੀਗਾ, ਜਿੱਥੇ ਅੱਜ ਅੱਠ ਅੱਠ ਫੁੱਟ ਰੇਤ ਚੜ ਗਈ ਹੈ।
ਵਾਈਂਡ ਅਪ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ, ਮਾਨਯੋਗ ਸਰਦਾਰ ਭਗਵੰਤ ਸਿੰਘ Mann ਜੀ ਨੂੰ, ਮੈਂ ਉਹਨਾਂ ਨੂੰ ਕਿਹਾ ਸੀਗਾ।
ਮੈਂ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ, ਤੁਸੀਂ ਬਹੁਤ ਉੱਥੇ ਸੇਵਾ ਕੀਤੀ ਹੈ, ਬੜਾ ਕੰਮ ਕੀਤਾ, ਬੜਾ ਦਰਦ ਹੈ, ਮੈਂ ਸਹਿਮਤ ਹਾਂ ਇਸ ਗੱਲ ਨਾਲ, ਲੇਕਿਨ ਹੁਣ ਸਮੇਂ ਦੀ ਕਮੀ ਹੈ, ਵਾਈਂਡ ਅਪ ਕਰ ਲਓ।
ਹਾਂ, ਤੁਸੀਂ ਜਾ ਕੇ ਆਏ ਹੋ।
ਮੈਂ ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ, ਲੇਕਿਨ ਸਾਰਿਆਂ ਨੇ ਬੋਲਣਾ।
ਬਸ ਮੈਂ ਦੋ ਤਿੰਨ ਗੱਲਾਂ ਕਰਨੀਆਂ ਸਰ। ਮੈਂ ਸਰ ਦੋ ਤਿੰਨ ਗੱਲਾਂ ਕਰਨੀਆਂ। ਅਸੀਂ ਅਸੀਂ ਸਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ।
ਵਾਈਂਡ ਅਪ ਕਰ ਲਓ।
ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਆ। ਪਰ ਸਰ ਕੰਡਿਆਂ ਦੀ ਤਾਰ ਤੋਂ ਬਾਹਰ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ, ਸੱਤ ਸੱਤ ਫੁੱਟ ਰੇਤ ਹੈ ਸਰ, ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ? ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ, ਜੋ ਸਾਡੇ ਤੇ ਕਾਨੂੰਨ ਲਾਗੂ ਕਰਦੇ ਆ, ਕਹਿੰਦੇ ਤੁਸੀਂ ਪੰਜਾਹ ਕਿਲੋਮੀਟਰ ਦੇ ਘੇਰੇ ਚ ਆਉਂਦੇ ਹੋ, ਪੰਜਾਹ ਕਿਲੋਮੀਟਰ ਬੀਐਸਐਫ ਦੇ ਅੰਦਰ ਆਉਂਦੇ ਹੋ। ਸਰ ਹੁਣ ਨਹੀਂ ਅਸੀਂ ਆਉਂਦੇ। ਹੁਣ ਕਿੱਥੇ ਕੇਂਦਰ ਸਰਕਾਰ ਸਰ? ਹੁਣ ਕੇਂਦਰ ਸਰਕਾਰ ਕਿੱਥੇ ਹੈ? ਹੁਣ ਕਿੱਥੇ ਆ? ਕਿੰਨੇ ਦੇਣਾ ਸਾਨੂੰ ਵੀਹ ਲੱਖ ਰੁਪਇਆ ਪਰ ਕਿੱਲੇ ਦਾ? ਕਿੰਨੇ ਦੇਣਾ ਸਰ? ਉੱਥੇ ਹਜ਼ਾਰਾਂ ਏਕੜ ਜ਼ਮੀਨ ਰੁੜ ਗਈ। ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ, ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਾਂ ਨੂੰ ਸੱਚ ਸੰਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ, ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ, ਪਰ ਲੋਕ ਵਿਚਾਰੇ ਵੇਖਣ ਡਏ ਅੱਜ ਦੇ ਸੈਸ਼ਨ ਨੂੰ। ਸੁਲਤਾਨਪੁਰ ਲੋਧੀ ਦੇ ਲੋਕ ਵੇਖਣ ਡਏ ਆ, ਸੁਲਤਾਨਪੁਰ ਲੋਧੀ ਦੇ ਲੋਕ ਦੇਖਦੇ ਆ ਸਰ, ਫਿਰੋਜ਼ਪੁਰ ਦੇ ਦੇਖਦੇ ਆ, ਪੱਟੀ ਦੇ ਦੇਖਦੇ ਆ, ਲਾਲਜੀਤ ਭੁੱਲਰ ਬੈਠਾ ਸਰ, ਉਹ ਦੇਖਦੇ ਆ ਕਿ ਸਦਨ ਸਾਡੇ ਬਾਰੇ ਕੀ ਕਹਿੰਦਾ। ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ, ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ। ਬੜੇ ਬੜੇ ਵੱਡੇ ਮਹਾਂਪੁਰਸ਼ ਆਏ ਨਾਲੇ ਦੇ ਵਿੱਚ। ਸਪੀਕਰ ਸਾਹਿਬ, ਤੁਸੀਂ ਵੀ ਆਏ। ਕਾਰ ਸੇਵਾ ਵਾਲੇ ਸੰਤ ਸੰਤ ਸੁਦਾਨ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਸਭ ਉੱਥੇ ਬੰਨ ਬੰਨਣ ਦੇ ਸੇਵਾ ਕਰਦੇ ਆ। ਗਿਆਨੀ ਰਘਬੀਰ ਸਿੰਘ ਜੀ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਰਹੇ ਆ। ਸਰ, ਮੈਨੂੰ ਕਹਿਣ ਦੇ ਵਿੱਚ
ਆਪਣੇ ਐਮਪੀ ਸਾਹਿਬ ਵੀ ਲੱਗੇ ਹੋਏ।
ਸਾਡੇ ਐਮਪੀ ਸਾਹਿਬ, ਸਾਹਨੀ ਸਾਹਿਬ, ਸਭ ਦਿੱਲੀ ਤੋਂ ਆ ਕੇ ਰੋਜ਼ ਸਾਡੇ ਨਾਲ ਟਰੈਕਟਰ ਚਲਾਉਂਦੇ ਆ। ਸਰ, ਕਿੱਥੇ ਗਏ ਅੱਜ? ਇਹਨਾਂ ਨੇ ਪਚੱਤਰ ਸਾਲ ਦੇਸ਼ ਤੇ ਰਾਜ ਕੀਤਾ, ਇਹ ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ ਗਏ ਜੀ। ਉਹ ਸੁਣ ਲਓ ਗੱਲ ਬੱਲੇ, ਕਿੱਥੇ ਗਏ ਸਰ? ਸੁਣੋ ਪਿਆਰੀ ਸਾਜੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਦਿਓ। ਗੱਲ ਗੱਲ ਕਰ ਲੈ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਇਓ ਜਰਾ।